ਅਸੀਂ ਭਾਈ ਲਾਲੋ ਦੀ ਜਮਾਤ ਦੇ ਵਿੱਚੋਂ ਆ, ਕਿਉਂਕਿ ਸਾਡੇ ਬਾਬੇ ਨਾਨਕ ਨੇ ਬਹੁਤ ਸਮਾਂ ਪਹਿਲਾਂ ਕਹਿਤਾ ਸੀ ਕਿ ਭਾਈ ਇੱਥੇ ਦੋ ਜਮਾਤਾਂ ਐ, ਇੱਕ ਮਲਕ ਭਾਗੋ ਦੀਆਂ ਤੇ ਇੱਕ ਭਾਈ ਲਾਲੋ ਦੀ ਜਮਾਤ ਹੈ। ਕਨੂੰਨ ਇੱਥੇ ਦੋ ਤਰ੍ਹਾਂ ਦਾ, ਦੋ ਤਰ੍ਹਾਂ ਦਾ ਕਿਵੇਂ ਆ ਕਿ ਕਨੂੰਨ ਦੇ ਵਿੱਚ ਹੀ ਆ ਕਿ ਕਨੂੰਨ ਲਚਕੀਲਾ ਤੇ ਕਠੋਰ ਆ। ਕਠੋਰ ਕਿੰਨਾ ਵਾਸਤੇ, ਸਖਤ ਕਿੰਨਾ ਵਾਸਤੇ ਆ? ਆ ਜਿਹੜੇ ਲੋਕ ਬੈਠੇ ਹੈਗੇ ਆ, ਸਖਤ ਇਹਨਾਂ ਵਾਸਤੇ ਆ, ਲਚਕੀਲਾ ਕਿੰਨਾ ਵਾਸਤੇ ਆ? ਜਿਹੜੇ ਲੋਕ ਰਾਜ ਕਰਦੇ ਆ, ਜਿਹੜੇ ਲੋਕ ਲੋਕਾਂ ਦੇ ਜ਼ਬਰ ਢਾਉਂਦੇ ਆ, ਉਹਨਾਂ ਵਾਸਤੇ ਲਚਕੀਲਾ। ਬਹੁਤ ਸਤਿਕਾਰਯੋਗ ਮਾਤਾਓ, ਭੈਣੋ, ਨੌਜਵਾਨ ਸਾਥੀਓ, ਬਜ਼ੁਰਗੋ, ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਵਾਂਗੇ। ਪੂਰੀ ਗੱਜ ਵੱਜ ਕੇ ਆਪਾਂ ਸਾਰੇ ਜਾਣੇ ਆਖਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੰਦਭਾਨ ਦੇ ਮਜ਼ਦੂਰ ਸਾਥੀਓ, ਭੈਣੋ, ਭਰਾਵੋ, ਅੱਜ ਆਪਾਂ ਨੂੰ ਲਗਭਗ ਦੋ ਮਹੀਨੇ ਆ ਜਿਹੜੇ ਜੋ ਚੰਦਭਾਨ ਦੇ ਵਿੱਚ ਘਟਨਾ ਵਾਪਰੀ, ਜ਼ਬਰ ਹੋਇਆ, ਉਹਦੇ ਹੱਲ ਵਾਸਤੇ, ਲੋਕਾਂ ਦੀ ਜਿੱਤ ਵਾਸਤੇ ਬਹੁਤ ਵੱਡਾ ਯੋਗਦਾਨ ਜਿਹੜਾ ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ, ਔਰ ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਚੰਦਭਾਨ ਦੇ ਲੋਕਾਂ ਨੇ ਜਿਹੜਾ ਉਹ ਪਾਇਆ ਹੈਗਾ। ਕਿਉਂਕਿ ਜਿੱਥੇ ਕੋਈ ਘਟਨਾ ਵਾਪਰਦੀ ਆ, ਸਭ ਤੋਂ ਪਹਿਲਾਂ ਜੇਕਰ ਉੱਥੇ ਕੋਈ ਪ੍ਰਤੀਕਰਮ ਨਾ ਹੋਵੇ, ਜੇ ਉੱਥੋਂ ਦੇ ਲੋਕ ਖੜੇ ਨਾ ਹੋਣ, ਤਾਂ ਜਿੱਤ ਅਧੂਰੀ ਹੁੰਦੀ ਆ। ਤਾਂ ਅਸੀਂ ਭਾਈ ਲਾਲੋ ਦੀ ਜਮਾਤ ਦੇ ਵਿੱਚੋਂ ਆ, ਕਿਉਂਕਿ ਸਾਡੇ ਬਾਬੇ ਨਾਨਕ ਨੇ ਬਹੁਤ ਸਮਾਂ ਪਹਿਲਾਂ ਕਹਿਤਾ ਸੀ ਕਿ ਭਾਈ ਇੱਥੇ ਦੋ ਜਮਾਤਾਂ ਐ, ਇੱਕ ਮਲਕ ਭਾਗੋ ਦੀਆਂ ਤੇ ਇੱਕ ਭਾਈ ਲਾਲੋ ਦੀ ਜਮਾਤ ਹੈ, ਤੇ ਜਿਹੜੇ ਇੱਥੇ ਬੈਠੇ ਨੇ ਇਹ ਭਾਈ ਲਾਲੋ ਦੀ ਜਮਾਤ ਦੇ ਵਿੱਚੋਂ ਆ। ਤਾਂ ਜੇਕਰ ਅਸੀਂ ਇਸ ਪੂਰੇ ਸੂਰੇ ਮਸਲੇ ਦੀ ਗੱਲ ਕਰੀਏ ਤਾਂ ਤੁਹਾਡੇ ਤੋਂ ਇਹ ਕੋਈ ਲੁਕੀ ਛਿਪੀ ਗੱਲ ਹੈ ਨਹੀਂਗੀ। ਜੇਕਰ ਦੇਖਿਆ ਜਾਵੇ ਕਿ ਜਿਨ੍ਹਾਂ ਲੋਕਾਂ ਨੇ ਜ਼ਬਰ ਢਾਇਆ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਸਾਡੇ ਬੰਦੇ ਰਿਹਾ ਹੋਏ ਬਾਨਵੇਂ ਦੇ ਬਾਨਵੇਂ। ਔਰ ਜਿਵੇਂ ਸਾਥੀ ਨੇ ਪਹਿਲਾਂ ਗੱਲ ਕੀਤੀ ਹੈ ਲਛਮਣ ਸੇਵੇ ਵਾਲੇ ਨੇ ਕਿ ਸਾਡੀ ਕੋਈ ਇਹ ਮੰਗ ਨਹੀਂ ਸੀ ਕਿ ਅਸੀਂ ਕੋਈ ਮੁਆਵਜ਼ੇ ਦੀ ਗੱਲ ਕਰੀਏ ਜਾਂ ਅਸੀਂ ਜ਼ਖਮੀਆਂ ਦੀ ਗੱਲ ਕਰੀਏ ਜਾਂ ਉਹਨਾਂ ਦੇ ਇਲਾਜ ਦੀ ਗੱਲ ਕਰੀਏ, ਤਾਂ ਉਹਦੇ 'ਚ ਜੇਕਰ ਪਿੰਡ ਵਾਲਿਆਂ ਦੀ ਕੋਈ ਮੰਗ ਨਹੀਂ ਤਾਂ ਜਥੇਬੰਦੀ ਵੱਲੋਂ ਅਸੀਂ ਇਹ ਮੰਗ ਰੱਖੀ ਕਿ ਜ਼ਖਮੀਆਂ ਦਾ ਇਲਾਜ ਆ ਜਿਹੜਾ ਉਹ ਪ੍ਰੋਪਰ ਹੋਣਾ ਚਾਹੀਦਾ, ਉਹਨਾਂ ਦੇ ਟੁੱਟੇ ਭੱਜੇ ਸਮਾਨ ਦੀ ਭਰਪਾਈ ਹੋਣੀ ਚਾਹੀਦੀ ਹੈ, ਬਿਨਾਂ ਜ਼ਮਾਨਤ ਆ ਜਿਹੜੇ ਬੰਦੇ ਬਾਨਵੇਂ ਦੇ ਬਾਨਵੇਂ ਉਹ ਬਾਹਰ ਆਉਣੇ ਚਾਹੀਦੇ ਆ। ਔਰ ਇਹ ਹੋਇਆ। ਔਰ ਅੱਜ ਦੀ ਸਥਿਤੀ ਕੀ ਆ? ਕਿਉਂਕਿ ਅੱਜ ਅਸੀਂ ਐਕਸ਼ਨ ਕਮੇਟੀ ਦੇ ਸਾਥੀਆਂ ਨੂੰ ਵੀ ਜਿਹੜੀ ਉਹ ਗਿਣਤੀ ਲਾਈ ਹੋਈ ਸੀਗੀ, ਸੌ ਸੌ ਦੋ ਦੋ ਸੌ ਬੰਦਾ ਜਿਹੜਾ ਉਹ ਪਿੰਡਾਂ ਦੇ ਵਿੱਚੋਂ ਆਉਣਾ ਸੀ, ਲਗਭਗ ਹਜ਼ਾਰ ਗਿਆਰਾਂ ਸੌ ਬੰਦਾ ਜਿਹੜਾ ਫਰੀਦਕੋਟ ਦੀ ਧਰਤੀ ਤੇ ਆਉਣਾ ਸੀ। ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਗੱਲ ਸਾਥੀ ਨਿਹਾਲ ਨੇ ਰੱਖੀ ਆ ਕਿ ਜਦੋਂ ਸਾਡੇ ਲੋਕਾਂ ਦੀ ਜਿੱਤ ਹੁੰਦੀ ਹੋਵੇ, ਜਦੋਂ ਸਾਡੇ ਲੋਕ ਜਿਵੇਂ ਆਪਾਂ ਕਹਿੰਦੇ ਕਿ ਉੱਭਰ ਕੇ ਸਾਹਮਣੇ ਆਉਂਦੇ ਹੋਣ ਕਿ ਹਾਂ ਇਹਨਾਂ ਲੋਕਾਂ ਦੀ ਵੀ ਸੁਣੀ ਗਈ ਆ, ਇਹ ਸੁਣੀ ਕਿਹਦੇ ਕਰਕੇ ਗਈ ਆ? ਲੋਕ ਰੋਹ ਕਰਕੇ, ਜਥੇਬੰਦੀਆਂ ਕਰਕੇ। ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਕਨੂੰਨ ਦੀ ਹਾਲਤ ਹੈ, ਕਨੂੰਨ ਇੱਥੇ ਦੋ ਤਰ੍ਹਾਂ ਦਾ, ਦੋ ਤਰ੍ਹਾਂ ਦਾ ਕਿਵੇਂ ਆ ਕਿ ਕਨੂੰਨ ਦੇ ਵਿੱਚ ਹੀ ਆ ਕਿ ਕਨੂੰਨ ਲਚਕੀਲਾ ਤੇ ਕਠੋਰ ਆ। ਕਠੋਰ ਕਿੰਨਾ ਵਾਸਤੇ, ਸਖਤ ਕਿੰਨਾ ਵਾਸਤੇ ਆ? ਆ ਜਿਹੜੇ ਲੋਕ ਬੈਠੇ ਹੈਗੇ ਆ, ਸਖਤ ਇਹਨਾਂ ਵਾਸਤੇ ਆ, ਲਚਕੀਲਾ ਕਿੰਨਾ ਵਾਸਤੇ ਆ? ਜਿਹੜੇ ਲੋਕ ਰਾਜ ਕਰਦੇ ਆ, ਜਿਹੜੇ ਲੋਕ ਲੋਕਾਂ ਦੇ ਜ਼ਬਰ ਢਾਉਂਦੇ ਆ, ਉਹਨਾਂ ਵਾਸਤੇ ਲਚਕੀਲਾ। ਇਸ ਕਰਕੇ ਸਾਡੀ ਲੜਾਈ ਇਕੱਲੀ ਗਮਦੂਰ ਨੂੰ ਦਬਾਉਣ ਦਬਾਉਣ ਦੀ ਨਹੀਂ ਸੀ ਜਾਂ ਗਮਦੂਰ ਦੇ ਖਿਲਾਫ ਆਉਣ ਦੀ ਨਹੀਂ ਸੀ। ਸਾਡੀ ਲੜਾਈ, ਜਿਵੇਂ ਸਾਥੀ ਨੇ ਗੱਲ ਪਹਿਲਾਂ ਕਰਕੇ ਗਿਆ, ਸਾਡੀ ਲੜਾਈ ਵੱਡੀ ਲੜਾਈ ਆ। ਸਾਡੀ ਲੜਾਈ ਤਾਂ ਇੱਥੋਂ ਤੱਕ ਆ ਕਿ ਲੈਂਡ ਸੀਲਿੰਗ ਐਕਟ ਆ ਜਿਹੜਾ ਉਹ ਲਾਗੂ ਹੋਵੇ, ਵਾਧੂ ਜ਼ਮੀਨਾਂ ਵੰਡੀਆਂ ਜਾਣ। ਆ ਜਿਹੜਾ ਫਰੀਦਕੋਟ ਦਾ ਰਾਜਾ ਦੀ ਸੱਤ ਹਜ਼ਾਰ ਏਕੜ ਜ਼ਮੀਨ ਹੈ ਔਰ ਪਿੰਡ ਚਿਰਾਗ ਹੈ ਸੰਗਰੂਰ ਦੇ ਵਿੱਚ ਨੌ ਸੌ ਸਤਾਈ ਕਿੱਲੇ ਜ਼ਮੀਨ ਹੈ, ਉਹ ਬੇਆਬਾਦ ਹੈ। ਉਹ ਬਿਲਕੁਲ ਵੀ ਜਿਵੇਂ ਆਪਾਂ ਕਹਿ ਦਈਏ ਕਿ ਉਹਦੀ ਕੋਈ ਕੋਈ ਰਜਿਸਟਰੀ ਨਹੀਂ, ਕੋਈ ਕੋਈ ਮਾਲਕ ਨਹੀਂ ਉਹਦਾ। ਸਿਰਫ ਤੇ ਸਿਰਫ ਅਸੀਂ ਮੰਗ ਕਰਦੇ ਹਾਂ ਕਿ ਵੰਡੀਆਂ ਜਾਣੀਆਂ ਚਾਹੀਦੀਆਂ। ਉਹਦੇ ਨਾਲ ਨਾਲ ਜਿਹੜੀ ਸੰਗਰੂਰ ਦੇ ਵਿੱਚ, ਬਰਨਾਲੇ 'ਚ, ਪਟਿਆਲੇ ਦੇ ਵਿੱਚ ਇੱਕ ਸਾਡੀ ਭਰਾਤਰੀ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜਿਹੜਾ ਉਹ ਸੰਘਰਸ਼ ਤੋਰਿਆ, ਜਿਹੜੀਆਂ ਲੋਕਾਂ ਨੂੰ ਜ਼ਮੀਨਾਂ ਦੁਆਰੇ ਤੀਜੇ ਹਿੱਸੇ ਦੀਆਂ, ਤਾਂ ਜ਼ਮੀਨ ਆ ਜਿਹੜੀ ਸਿਰਫ ਤੇ ਸਿਰਫ ਇੱਕ ਟੁਕੜਾ ਨਹੀਂ ਹੈਗਾ ਜ਼ਮੀਨ ਦਾ, ਉਹ ਸਾਡੇ ਮਾਣ ਸਨਮਾਨ ਦੀ ਵੀ ਗੱਲ ਹੈ, ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਉਹ ਚੌਧਰੀਆਂ ਦੇ ਖੇਤਾਂ ਦੇ ਵਿੱਚ ਜਾਂਦੀਆਂ ਤਾਂ ਮਗਰੋਂ ਆਵਾਜ਼ ਆਉਂਦੀ ਹੈ, ਕਿਹੜੀ ਹੈ ਤੇ ਕੌਣ ਹੈ ਤੂੰ? ਤਾਂ ਉਹ ਮਾਣ ਸਨਮਾਨ ਦੀ ਲੜਾਈ ਵੀ ਸਾਡੀ ਹਿੱਸੇ ਆਈ ਹੈਗੀ ਆ। ਇਸ ਕਰਕੇ ਭੈਣੋ ਭਰਾਵੋ, ਅੱਜ ਆਪਣਾ ਜਿਹੜਾ ਜਿਵੇਂ ਆਪਾਂ ਕਹਿ ਦਈਏ ਕਿ ਆਪਣੀਆਂ ਜਥੇਬੰਦੀਆਂ, ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਫਰੀਦਕੋਟ ਕਰਨਾ ਹੀ ਜਿਹੜਾ, ਤਾਂ ਉਹ ਅੱਜ ਦੇ ਟਾਈਮ ਦੇ ਵਿੱਚ ਆਪਾਂ ਭਾਵੇਂ ਉਹ ਪੋਸਟਪੋਨ ਕਰਤਾ ਹੈਗਾ, ਔਰ ਦੂਜੀ ਧਿਰ ਨੇ ਜਿਹੜਾ ਉਹ ਲੇਲਣੀਆਂ ਕੱਢ ਕੇ ਸਾਡੇ ਲੋਕਾਂ ਦੇ ਸਾਹਮਣੇ ਗਲਤੀ ਮੰਨਣ ਨੂੰ ਤਿਆਰ ਹੈ। ਔਰ ਹੋਰ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਆਪਾਂ ਲਗਾਤਾਰ ਇੱਥੇ ਕਰਦੇ ਰਵਾਂਗੇ, ਆਉਂਦੇ ਰਵਾਂਗੇ। ਔਰ ਜੇ ਉਹ ਧਿਰ ਪ੍ਰਸ਼ਾਸਨ ਕਿਸੇ ਗੱਲੋਂ ਕਾਰਵਾਈ ਦੇ ਵਿੱਚ ਆਨਾਕਾਨੀ ਕਰਦਾ ਜਾਂ ਉਹ ਜਿਹੜੀ ਧਿਰ ਹੈ ਜਿਹੜੀ ਆਪਣੇ ਨਾਲ ਕੰਪਰੋਮਾਈਜ਼ ਦੇ ਵਿੱਚ ਆਈ ਆ, ਆਪਾਂ ਸਿੱਧੇ ਕੰਪਰੋਮਾਈਜ਼ 'ਚ ਨਹੀਂ ਗਏ ਹੈਗੇ। ਜੇ ਉਹ ਆਨਾਕਾਨੀ ਕਰਦੀ ਆ ਤਾਂ ਐਸਐਸਪੀ ਦਫ਼ਤਰ ਦੂਰ ਨਹੀਂਗਾ। ਔਰ ਆਪਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਇੱਕ ਦੂਜੇ ਨਾਲ ਪ੍ਰੇਮ ਭਾਵਨਾ ਨਾਲ ਰਹੇ ਆ ਕਿ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਆਹ ਨਹੀਂ ਮਿਲਿਆ, ਆਪਾਂ ਇੰਨੀਆਂ ਛੋਟੀਆਂ ਗੱਲਾਂ ਦੇ ਵਿੱਚ ਨਾ ਪਈਏ। ਜਿਵੇਂ ਸਾਥੀ ਲਛਮਣ ਨੇ ਵੀ ਗੱਲ ਕੀਤੀ ਆ ਕਿ ਸਰਪੰਚ ਨੂੰ ਤਾਂ ਖਣੀ ਕੀ ਦਵਾਤਾ ਜਥੇਬੰਦੀਆਂ ਵਾਲਿਆਂ ਨੇ, ਹੁਣ ਤੁਸੀਂ ਸੁਣ ਹੀ ਲਿਆ ਹੈਗਾ ਲਛਮਣ ਤੋਂ ਵੀ, ਸਾਥੀ ਤੋਂ, ਕਿ ਕੀ ਦਵਾਤਾ ਅਸੀਂ। ਇਸ ਕਰਕੇ ਆਪਾਂ ਆਪਦੇ ਭਰੱਪੇ ਨੂੰ ਬਣਾ ਕੇ ਰੱਖਣਾ ਹੈ, ਇਕੱਠੇ ਰਹਿਣਾ ਹੈ, ਜਥੇਬੰਦ ਹੋਣਾ ਹੈ। ਔਰ ਇਹੀ ਬੇਨਤੀ ਆ ਤੁਹਾਨੂੰ ਕਿ ਆਪਾਂ ਇੱਕ ਦੂਜੇ ਨਾਲ, ਜਿਵੇਂ ਨਾਰਾ ਵੀ ਆ ਕਿ ਏਕੇ ਦੇ ਨਾਲ ਚੱਲਾਂਗੇ, ਜ਼ਬਰ ਜ਼ੁਲਮ ਨੂੰ ਠੱਲਾਂਗੇ। ਇਸ ਕਰਕੇ ਭੈਣੋ ਭਰਾਵੋ, ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ।